ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ Prakash Purab ਦੇ ਸੰਬੰਧ ਵਿੱਚ ਮੇਲੇ ਦੇ ਵਿੱਚ ਚੱਲ ਰਹੇ ਸਨ। ਦੱਸਦੇ ਕਿ ਜਿਸ ਦੇ ਕਰਕੇ ਦਿਨ ਰਾਤ ਲਗਾਤਾਰ ਜਾਣ ਵਾਲੀਆਂ ਸੰਗਤਾਂ ਦੇ ਲਈ ਲੰਗਰ ਦੇ ਪ੍ਰਬੰਧ ਕੀਤੇ ਗਏ ਸਨ। ਫਿਰੋਜ਼ਪੁਰ ਦੇ ਵਿੱਚ ਲੰਗਰ ਖਾ ਕੇ ਘਰ ਪਰਤ ਰਹੇ ਹਮਾਦ ਚੱਕ ਦੇ ਲੋਕਾਂ ਦੇ ਪਿੰਡ ਦੇ ਵਿੱਚ ਪੁਲਿਸ ਦੇ ਨਾਲ ਝੜਪ ਹੋ ਗਈ, ਜਿਸ ਦੇ ਵਿੱਚ ਕਿ ਤਿੰਨ ਲੋਕ ਅਤੇ ਦੋ ਪੁਲਿਸ ਮੁਲਾਜ਼ਮ ਜ਼ਖਮੀ ਹੋ ਗਏ। ਪੁਲਿਸ ਨੇ ਗੋਲੀਬਾਰੀ ਕੀਤੀ, ਜ਼ਖਮੀਆਂ ਤੇ ਪਰਿਵਾਰ ਵਾਲਿਆਂ ਦੇ ਪੁਲਿਸ ਤੇ ਜਿਹੜਾ ਹੈ ਇਲਜ਼ਾਮ ਲਗਾਇਆ ਹੈ। ਜ਼ਖਮੀਆਂ ਨੂੰ ਫਿਰੋਜ਼ਪੁਰ ਦੇ ਨਿੱਜੀ ਹਸਪਤਾਲ ਅਤੇ ਫਰੀਦਕੋਟ ਦੇ ਮੈਡੀਕਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ।
ਮਾਮਲਾ ਇਹ ਹੋਇਆ ਵੀ ਬਾਬਾ ਬੁੱਢਾ ਸਾਹਿਬ ਦਾ ਲੰਗਰ ਲੱਗਿਆ ਹੈ। ਉੱਥੋਂ ਸੇਵਾ ਕਰਕੇ ਇਹ ਮੁੰਡੇ ਲਖਵਿੰਦਰ ਸਿੰਘ, ਬਲਵਿੰਦਰ ਸਿੰਘ, ਸੋਹਣ ਸਿੰਘ ਤੇ ਕਰਨ ਸਿੰਘ। ਕਰਨ ਜਿਹੜਾ ਟਰੈਕਟਰ ਤੇ ਬੈਠਾ ਸੀ, ਬਲਵਿੰਦਰ, ਸੋਹਣ ਤੇ ਲਖਵਿੰਦਰ ਇਹ ਲੰਗਰ ਸੇਵਾ ਕਰਕੇ ਤੇ ਵਾਪਸ ਆ ਰਹੇ ਸੀ ਘਰ ਤੋਂ, ਤੇ ਪੁਲਿਸ ਵਾਲਿਆਂ ਦੇ ਨਾਕਾ ਲੱਗਾ ਸੀ ਉੱਥੇ ਪੁਲ ਤੇ, ਵੱਡੀ ਪੁਲ ਤੇ ਨਾਕਾ ਲੱਗਾ ਸੀ। ਤੇ ਉੱਥੋਂ ਅਸੀਂ ਟਰੈਕਟਰ ਲੈ ਕੇ ਅਸੀਂ ਵੀ ਬਾਬੇ ਬੁੱਢਾ ਸਾਹਿਬ ਆਏ ਸੀ ਤੇ ਅਸੀਂ ਦੇਖਿਆ ਸੀ ਉੱਥੇ ਲੱਗਿਆ ਸੀ, 10 ਵਜੇ ਨਾਕਾ ਲੱਗਿਆ ਸੀ। ਪਤਾ ਨਹੀਂ ਹੁਣ ਅਣਪਛਾਤੇ ਬੰਦੇ ਕਿੱਥੋਂ ਦੇ ਆ, ਕਿਸੇ ਨਾਲ ਝਗੜਾ ਹੋਇਆ, ਉਹਨਾਂ ਦਾ ਝਗੜਾ ਹੋਇਆ ਤੇ ਪਿੰਡ ਆਣ ਕੇ ਕੋਈ ਮਸਲਾ ਬਣਿਆ, ਇਹਨਾਂ ਗਾਲ ਗਲੱਪਾ ਕੀਤਾ, ਉੱਥੇ ਆਣ ਕੇ ਆਪਸ ਵਿੱਚ ਝਗੜੇ ਆ, ਉੱਥੇ ਫਾਇਰ ਕਰ ਦਿੱਤੇ ਆ। ਤੇ ਜੋ ਸਾਡੇ ਬਲਵਿੰਦਰ ਸਿੰਘ, ਲਖਵਿੰਦਰ ਸਿੰਘ, ਸੋਹਣ ਸਿੰਘ ਇਹ ਘਰ ਨੂੰ ਵਾਪਸ ਜਾ ਰਹੇ ਸੀ, ਸਾਰੇ ਇਕੱਠੇ ਹੋਏ ਜਦੋਂ ਤੇ ਇਹਨਾਂ ਗੋਲੀ ਚਲਾ ਦਿੱਤੀ।
ਗੋਲੀ ਕਿੰਨਾ ਵੱਲ ਚਲਾਈ?
ਹਾਂਜੀ?
ਗੋਲੀ ਕਿੰਨਾ ਚਲਾਈ ਹੈਗੀ?
ਗੋਲੀ ਜੀ ਜੋ ਬਲਰਾਜ ਸਿੰਘ SH ਉਹਨਾਂ ਦੇ ਗਨਮੈਨ ਨੇ ਚਲਾਈ ਹੈ ਜੀ।
ਕਿੰਨੇ?
ਮਾਮਲਾ ਅਸੀਂ ਲੰਗਰ ਖਾ ਕੇ ਆ ਰਹੇ ਸੀ ਪਿੰਡੋਂ ਘਰ ਨੂੰ ਵਾਪਸ। ਉੱਥੇ ਘਰ ਦੇ ਲਾਗੇ ਜਿੱਦਾਂ ਟਰੈਫਿਕ ਸੀ, ਉੱਦਾਂ ਉੱਥੋਂ ਲੰਘ ਰਹੇ ਸੀ ਅਤੇ ਉੱਥੋਂ ਪੁਲਿਸ ਵਾਲਿਆਂ ਦੀ ਗੱਡੀ ਸੀ ਅਤੇ ਉਹਨਾਂ ਦਾਰੂ ਦੂਰੂ ਪੀਤੀ, ਰੱਜੇ ਅਤੇ ਇੱਦਾਂ ਫਾਇਰਿੰਗ ਕਰਨ ਲੱਗ ਪਏ।
ਕਿੰਨੇ ਜਣਿਆਂ ਦੇ ਗੋਲੀ ਲੱਗੀ?
ਚਾਰ ਜਣੇ ਜ਼ਖਮੀ ਹੋਏ।
ਪੁਲਿਸ ਮੁਲਾਜ਼ਮ ਕਿੰਨੇ ਸੀਗੇ?